ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਰਦਾਰ ਰਸਾਲ ਸਿੰਘ ਸੰਧੂ ਦੀ ਅੰਤਿਮ ਅਰਦਾਸ ਵਿੱਚ ਜੁੜੀ ਸਮੁੱਚੀ ਹੀ ਸਾਧ ਸੰਗਤ, ਰਿਸ਼ਤੇਦਾਰ, ਪੋਲੀਟੀਕਲ ਪਾਰਟੀ ਅਤੇ ਦੋਸਤ ਮਿੱਤਰ, ਪਹਿਲਾਂ ਫਤਿਹ ਅਰਜ਼ ਕਰਦਾ। ਫਤਿਹ ਦੀ ਜਵਾਬ ਫਤਿਹ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ ਦੇ ਮਹਾਵਾਕ ਅਨੁਸਾਰ ਸਾਡੇ ਸੰਧੂ ਸਾਹਿਬ ਰਸਾਲ ਸਿੰਘ ਜੀ ਸੰਧੂ ਉਰਫ ਸ਼ਿੰਗਾਰਾ ਸਿੰਘ, ਉਹ ਜੋ ਪ੍ਰਮਾਤਮਾ ਨੇ ਉਹਨਾਂ ਨੂੰ ਸੁਆਸਾਂ ਦੀ ਪੂੰਜੀ ਦਿੱਤੀ ਸੀ, ਉਹ ਭੋਗ ਕੇ ਇਸ ਦੁਨੀਆ ਤੋਂ ਸਦਾ ਲਈ ਸਾਨੂੰ ਵਿਛੋੜਾ ਦੇ ਗਏ ਹਨ। ਉਹਨਾਂ ਦੇ ਪਿੱਛੇ ਉਹਨਾਂ ਦੇ ਦੋ ਪੁੱਤਰ, ਇੱਕ ਪੁੱਤਰੀ। ਉਹਨਾਂ ਦੀ ਫੁਲਵਾੜੀ ਪੂਰੀ ਭਰੀ ਫੁੱਲੀ ਹੈ। ਦੋ ਪੋਤਾ ਤੇ ਪੋਤ ਨੂੰਹ ਇੱਕ ਕੈਨੇਡਾ ਵਿੱਚ ਰਹਿੰਦੇ ਆ, ਇੱਕ ਪੋਤ ਨੂੰਹ ਤੇ ਪੋਤਾ ਇੱਥੇ ਨੇ। ਬਾਕੀ ਜੋ ਇਹਨਾਂ ਦੀ ਭੈਣ ਜਗਸੀਰ ਹੋਰਾਂ ਦੀ ਭੈਣ ਘਰਾਂਗਣੇ ਵਿਆਹੀ ਹੈ, ਉਹਦੇ ਵੀ ਦੋਨੇ ਬੇਟੇ ਤੇ ਇੱਕ ਬੇਟੀ ਹੈ, ਉਹ ਵੀ ਪੂਰੇ ਦੋਨੇ ਮੁਲਾਜ਼ਮ ਨੇ, ਟੀਚਰ ਲੱਗੇ ਨੇ। ਸੋ ਫੁਲਵਾੜੀ ਭਾਵੇਂ ਕਿੰਨੀ ਪੂਰੀ ਹੈ, ਪਰੰਤੂ ਮਾਂ ਪਿਓ ਦੀ ਘਾਟ ਸਦਾ ਹੁੰਦੀ ਹੈ। ਸੋ ਜੋ ਇਹਨਾਂ ਨੇ ਕਮਾਈ ਕਰੀ ਹੈ, ਉਹ ਬਾਖੂਬੀ ਕਿਸੇ ਤੋਂ ਸਾਡੇ ਸਾਰਾ ਪਿੰਡ ਜਾਣਦਾ ਹੈ ਵੀ ਇਸ ਬੰਦੇ ਨੇ ਕਿੰਨੀ ਹੱਥੀਂ ਮਿਹਨਤ ਕਰੀ ਹੈ। ਤੇ ਉਹ ਮਿਹਨਤ ਦਾ ਇਸ ਪਰਿਵਾਰ ਨੇ ਜੋ 3-4 ਕੁ ਮਹੀਨਿਆਂ ਤੋਂ ਉਹਨੂੰ ਬਿਮਾਰੀ ਕੋਈ ਨਹੀਂ ਸੀ, ਢਿੱਲੇ ਹੋਏ ਨੇ, ਪਰੰਤੂ ਜੋ ਸੇਵਾ ਇਸ ਪਰਿਵਾਰ ਨੇ ਕਰੀ ਹੈ, ਮੁਸ਼ਕਲ ਹੈ ਵੀ ਅੱਜ ਦੇ ਦੌਰ 'ਚ ਕੋਈ ਬੰਦਾ ਇੰਨੀ ਸੇਵਾ ਕਰੇ। 24 ਘੰਟੇ ਬੰਦਾ ਹਾਜ਼ਰ ਘਰ 'ਚ, ਹਰ ਵਕਤ ਉਹਦੀ ਦੇਖਭਾਲ, ਜਿੰਨੀ ਵੀ ਬਿੰਦ ਬਿੰਦ ਤੇ ਉਹਨੂੰ ਸਾਰੀ ਸਾਂਭ ਸੰਭਾਲ ਕਰਦੇ ਸੀ। ਇਹ ਲਾ ਮਿਸਾਲ ਹੈ। ਸਾਥੋਂ ਉਹਨਾਂ ਲੋਕਾਂ ਨੂੰ ਇਹ ਤੋਂ ਸਬਕ ਸਿੱਖਣਾ ਚਾਹੀਦਾ ਵੀ ਕਿਸ ਤਰ੍ਹਾਂ ਮਾਂ ਪਿਓ ਦੀ ਸੇਵਾ ਸੰਭਾਲ ਕਰਨੀ ਹੈ। ਜੋ ਬਿਰਧ ਆਸ਼ਰਮ ਬਣ ਰਹੇ ਨੇ, ਉਹ ਅੱਜ ਕਲੰਕ ਹੈ, ਅਸੀਂ ਮਾਂ ਪਿਓ ਦੀ ਸੇਵਾ ਤੋਂ ਵਾਂਝੇ ਹਾਂ। ਸੋ ਕਿਉਂਕਿ ਸਮਾਂ ਬਹੁਤ ਘੱਟ ਹੈ, ਬਾਕੀ ਸੀਮਤ ਬੁਲਾਰੇ ਹੈ, ਤੇ ਇਸ ਕਰਕੇ ਅਸੀਂ ਸਾਰਿਆਂ ਤੋਂ ਮਾਫੀ ਚਾਹਾਂਗੇ। ਸਾਡੀਆਂ ਕਿਸਾਨ ਜਥੇਬੰਦੀਆਂ, ਹੋਰ ਲੀਡਰ ਸਾਹਿਬਾਨ ਤੇ ਕੁਝ ਸਾਥੀਆਂ ਦੇ ਅਸੀਂ ਨਾਂ ਬੋਲਾਂਗੇ। ਬਾਕੀ ਅਸੀਂ ਦੋ ਬੁਲਾਰੇ ਬੁਲਾਉਣੇ ਆ, ਜਿੰਨਾ ਚਿਰ ਆਪਣੇ ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਬਣਾਲੀ ਤੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਉਹ ਤੋਂ ਬਾਅਦ ਅਰਸ਼ੀ ਜੀ ਸਾਰਿਆਂ ਦਾ ਧੰਨਵਾਦ ਕਰਨਗੇ ਪਰਿਵਾਰ ਵੱਲੋਂ। ਸੋ ਮੈਂ ਬਣਵਾਲੀ ਵਾਲੇ ਆਪਣੇ ਐਮਐਲਏ ਸਾਹਿਬ ਨੂੰ ਬੇਨਤੀ ਕਰਾਂ, ਉਹ ਸ਼ਰਧਾ ਦੇ ਫੁੱਲ ਭੇਟ ਕਰਨ ਆਪਣੇ। ਤਾਂ ਮੈਂ ਇੱਕ ਦੋ ਬੁਲਾਰਿਆਂ ਦੇ ਜਿਹੜੇ ਤੁਸੀਂ ਮਾਫੀ ਚਾਹੁੰਦੇ ਹਾਂ, ਸਾਡੇ ਸੰਤ ਜਿਹੜੇ ਹੱਕਤਾਲੇ ਵਾਲੇ ਕੇਵਲਦਾਸ ਹੈ, ਉਹਨਾਂ ਨੇ ਫੋਨ ਕਰਿਆ ਤਾਂ ਉਹਨਾਂ ਨੂੰ ਜ਼ਰੂਰੀ ਕੰਮ ਲੋਟ ਪੈ ਗਿਆ, ਉਹਨਾਂ ਦੀ ਹਾਜ਼ਰੀ ਵੀ ਮੈਂ ਲਵਾਉਣਾ। ਸੰਤ ਜਿਹੜੇ ਆਪਣੇ ਫੱਤੇ ਵਾਲੇ ਬਾਬੇ ਦਰਸ਼ਨ ਸਿੰਘ ਜੀ, ਉਹ ਵੀ ਸਾਰਾ ਜਥਾ ਆ ਕੇ ਹਾਜ਼ਰੀ ਲਵਾ ਕੇ ਗਿਆ, ਉਹਨਾਂ ਦੀ ਵੀ ਹਾਜ਼ਰੀ ਕਬੂਲ ਕੀਤੀ ਜਾਂਦੀ ਹੈ। ਸੋ ਐਮਐਲਏ ਸਾਹਿਬ ਨੂੰ ਬੇਨਤੀ ਹੈ ਕਿ ਚੰਦ ਸ਼ਬਦਾਂ 'ਚ ਸ਼ਰਧਾਂਜਲੀ ਭੇਟ ਕਰਨ।
ਸਮੁੱਚੀ ਮਨੁੱਖਤਾ ਦੇ ਗੁਰੂ, ਸ਼ਬਦ ਗੁਰੂ, ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ 'ਚ ਬਿਰਾਜਮਾਨ ਸਮੂਹ ਸੰਗਤ, ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਪਿਤਾ ਜੀ ਸਰਦਾਰ ਰਸਾਲ ਸਿੰਘ ਜੀ ਸੰਧੂ ਸਾਹਿਬ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ। ਜਾਣਾ ਸਭ ਨੇ ਆ, ਕਿਸੇ ਨੇ ਨਹੀਂ ਰਹਿਣਾ, ਪਰ ਜਿਹੜੀ ਜ਼ਿੰਦਗੀ ਦੇ ਵਿੱਚ ਨੇਕ ਕਮਾਈ ਕੀਤੀ ਹੁੰਦੀ ਆ, ਜੋ ਪਿਆਰ ਸਤਿਕਾਰ ਜ਼ਿੰਦਗੀ ਦੇ ਵਿੱਚ ਖੱਟਿਆ ਹੁੰਦਾ, ਉਹ ਉਦੋਂ ਪਤਾ ਲੱਗਦਾ ਜਦੋਂ ਅੰਤਿਮ ਸੰਸਕਾਰ ਹੁੰਦਾ ਜਾਂ ਅੰਤਿਮ ਅਰਦਾਸ ਹੁੰਦੀ ਹੈ। ਅੱਜ ਦਾ ਇਹ ਵਿਸ਼ਾਲ ਇਕੱਠ ਦੱਸਦਾ ਕਿ ਸਾਡੇ ਪਿਤਾ ਜੀ ਨੇ ਆਪਣੇ ਜੀਵਨ ਦੇ ਵਿੱਚ ਨੇਕ ਕਮਾਈ ਕਰਕੇ ਜਿੱਥੇ ਪਰਿਵਾਰ ਨੂੰ ਅੱਗੇ ਵਧਾਇਆ, ਉੱਥੇ ਪਰਿਵਾਰ ਦੇ ਬੱਚਿਆਂ ਨੇ, ਜਗਸੀਰ ਨੇ, ਵਿਸਾਖਾ ਸਿੰਘ ਨੇ, ਸਾਡੀ ਭੈਣ ਨੇ ਇਹੋ ਜਿਹਾ ਵਿਸ਼ਾਲ ਦਾਇਰਾ ਬਣਾਇਆ ਕਿ ਅੱਜ ਦਾ ਇਕੱਠ ਦੱਸਦਾ ਕਿ ਹਰੇਕ ਜਥੇਬੰਦੀ ਦੇ ਕਿਸਾਨ ਆਗੂ ਸਾਹਿਬਾਨ ਬੈਠੇ ਨੇ, ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ ਬੈਠੇ ਨੇ। ਇਹ ਉਹਨਾਂ ਦੀ ਦਿੱਤੀ ਹੋਈ ਸਿੱਖਿਆ ਤੇ ਪਰਿਵਾਰ ਦਾ ਪਿਆਰ ਸਤਿਕਾਰ ਆ, ਜਿਸ ਦੇ ਕਰਕੇ ਅੱਜ ਐਡਾ ਵੱਡਾ ਇਕੱਠ ਆਪਣੇ ਰੁਝੇਵਿਆਂ ਨੂੰ ਛੱਡਦੇ ਹੋਏ ਉਹਨਾਂ ਨੂੰ ਸ਼ਰਧਾ ਦੇ ਸਤਿਕਾਰ ਭੇਟ ਕਰਨ ਆਇਆ। ਪਿਤਾ ਦਾ ਯੋਗਦਾਨ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਹੁੰਦਾ। ਮਾਤਾ ਪਿਤਾ ਨੂੰ ਬਿਨਾਂ ਬੋਲਿਆਂ ਪਤਾ ਲੱਗ ਜਾਂਦਾ ਕਿ ਮੇਰਾ ਬੱਚਾ, ਮੇਰਾ ਪੁੱਤ ਜਾਂ ਧੀ ਉਦਾਸ ਆ ਜਾਂ ਖੁਸ਼ ਆ। ਜੇ ਖੁਸ਼ੀ ਆ, ਉਹ ਵੀ ਚਿਹਰੇ ਤੋਂ ਮਾਤਾ ਪਿਤਾ ਪੜ੍ਹ ਲੈਂਦਾ, ਜੇ ਉਦਾਸ ਆ, ਬਿਨਾਂ ਬੋਲਿਆਂ ਮਾਤਾ ਪਿਤਾ ਬੁੱਝ ਲੈਂਦਾ ਕਿ ਮੇਰੀ ਔਲਾਦ, ਮੇਰਾ ਬੱਚਾ, ਮੇਰੀ ਧੀ ਉਦਾਸ ਆ ਗਈ। ਤੇ ਉਹ ਉਦਾਸੀ ਨੂੰ ਦੂਰ ਕਰਨ ਵਾਲੀ ਜੇ ਸਿਰ ਤੇ ਹੱਥ ਰੱਖ ਦਿੰਦਾ, ਉਹ ਉਦਾਸੀ ਦੂਰ ਹੋ ਜਾਂਦੀ ਆ। ਐਡੀ ਵੱਡੀ ਸ਼ਕਤੀ ਆ ਪਿਤਾ ਦੇ ਆਸ਼ੀਰਵਾਦ ਦੇ ਵਿੱਚ। ਸੋ ਸਾਡੇ ਭਰਾਵਾਂ ਤੋਂ, ਭੈਣ ਤੋਂ, ਪਰਿਵਾਰ ਤੋਂ, ਆਸ਼ੀਰਵਾਦ ਤੋਂ ਵਾਂਝੇ ਹੋਏ ਨੇ, ਬਹੁਤ ਵੱਡਾ ਦੁੱਖ ਆ। ਮੈਂ ਪਿਤਾ ਜੀ ਦਾ ਪਤਾ ਲੈਣ ਆਇਆ ਸੀਗਾ, ਪਰ ਜੋ ਸੇਵਾ ਪਰਿਵਾਰ ਨੇ ਕੀਤੀ ਆ, ਨੂੰਹਾਂ ਨੇ ਕੀਤੀ ਆ, ਜਿਵੇਂ ਮੇਰੇ ਤੋਂ ਪਹਿਲਾਂ ਕਿਹਾ ਗਿਆ, ਉਹ ਵੀ ਇੱਕ ਮਿਸਾਲ ਆ ਗਈ ਕਿ ਉੱਤੇ ਹੀ ਬੈਠੇ ਰਹਿਣਾ। ਜਗਸੀਰ ਕਹਿੰਦਾ ਮੈਂ ਤਾਂ ਸਾਰਾ ਕੰਮ ਛੱਡ ਦਿੰਦਾ, ਕਦੇ ਵੀ ਪਿਤਾ ਜੀ ਨੂੰ ਲੋੜ ਪੈਂਦੀ ਹੈਗੀ ਉਸੇ ਵੇਲੇ ਹਾਜ਼ਰ ਆ। ਇੰਨੀ ਸੇਵਾ ਕੀਤੀ ਹੈਗੀ। ਇੱਕ ਮਾਤਾ ਪਿਤਾ ਦੀ ਸੇਵਾ ਕਰਨਾ ਤਾਂ ਸਾਰਿਆਂ ਨੂੰ ਫਰਜ਼ ਆ, ਪਰ ਅੱਜ ਦੇ ਯੁੱਗ 'ਚ ਹੋ ਨਹੀਂ ਰਹੀ। ਪਰ ਇਸ ਪਰਿਵਾਰ ਦੀਆਂ ਨੂੰਹਾਂ ਨੇ ਮਿਸਾਲ ਪੈਦਾ ਕੀਤੀ ਹੈ ਕਿ ਜੋ ਬੱਚਿਆਂ ਨੇ ਕਿ ਪਿਤਾ ਦੀ ਜੇ ਸੇਵਾ ਕਰਨੀ ਹੋਵੇ ਇਸ ਤਰ੍ਹਾਂ ਕੀਤੀ ਜਾ ਸਕਦੀ ਹੈ, ਜਿਸ ਤਰ੍ਹਾਂ ਇਹ ਮੈਂ ਵੇਖ ਕੇ ਗਿਆ ਕਿਸ ਤਰ੍ਹਾਂ ਸੇਵਾ ਕਰ ਰਹੇ ਸੀ।
ਸੋ ਮੇਰੇ ਨਾਲ ਸਾਡੇ ਸਰਦਾਰ ਹਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਵੀ ਆਏ ਨੇ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦੇ ਭਾਈ ਸਾਹਿਬ ਉਹ ਵੀ ਬੈਠੇ ਨੇ, ਮੈਂ ਉਹਨਾਂ ਦੀ ਵੀ ਹਾਜ਼ਰੀ ਲਵਾਉਣਾ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਡੇ ਪਿਤਾ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ। ਇਹ ਬੱਚੇ ਇਸੇ ਤਰ੍ਹਾਂ ਸਮਾਜ ਦੇ ਵਿੱਚ ਸਤਿਕਾਰ ਤੇ ਪਿਆਰ ਬਣਾਈ ਰੱਖਣ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਸੀਂ ਬਲਵਿੰਦਰ ਸਿੰਘ ਭੂੰਦੜ ਨੂੰ ਸੱਦਾ ਦੇਣ ਤੋਂ ਪਹਿਲਾਂ ਅਸੀਂ ਕੁਝ ਮਾਫੀ ਮੰਗਦੇ ਹਾਂ ਇਹਨਾਂ ਤੋਂ। ਲੱਖਾ ਸਿੰਘ ਸਿਧਾਣਾ, ਉਹਨੇ ਸ਼ੋਕ ਸੰਦੇਹਾ ਗੁਰਦੀਪ ਸਿੰਘ ਗਿਲਟੀ ਝੁਨੀਰ ਰਾਹੀਂ ਭੇਜਿਆ, ਉਹ ਵੀ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਰਪੰਚ ਰਣਜੀਤ ਸਿੰਘ ਮਾਖੇਵਾਲਾ, ਜਗਪਾਲ ਸਿੰਘ ਖਹਿਰਾ, ਆਗੂ ਆਮ ਆਦਮੀ ਪਾਰਟੀ, ਪੂਰਨ ਸਿੰਘ ਦਹੀਆ ਸਰਦੂਲਗੜ੍ਹ, ਰੂਪ ਸਿੰਘ ਢਿੱਲੋਂ ਭਿੱਖੀ ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ, ਐਡਵੋਕੇਟ ਕੁਲਵਿੰਦਰ ਸਿੰਘ ਓਡਤ ਸੂਬਾ ਆਗੂ ਏਟਕ, ਦਲਜੀਤ ਸਿੰਘ ਮਾਨਸ਼ਾਹੀਆ ਜ਼ਿਲ੍ਹਾ ਸਰਪ੍ਰਸਤ ਕੁੱਲ ਹਿੰਦ ਕਿਸਾਨ ਸਭਾ, ਅਮਰੀਕ ਸਿੰਘ ਕੋਟ ਧਾਨੂ ਪੰਜਾਬ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਆਪਣਾ ਬਲਾਕ ਪ੍ਰਧਾਨ, ਬਾਬੂ ਸਿੰਘ ਧੰਗੜ ਬੀਕੇਯੂ ਕਾਦੀਆਂ ਦੇ ਬਲਾਕ ਪ੍ਰਧਾਨ, ਸੁਖਦੇਵ ਸਿੰਘ ਸਾਬਕਾ ਸਰਪੰਚ ਡੇਰਾ, ਮਹਿੰਦਰ ਸਿੰਘ ਝੰਡਾ ਕਲਾਂ ਕੁੱਲ ਹਿੰਦ ਕਿਸਾਨ ਸਭਾ ਮੀਤ ਪ੍ਰਧਾਨ, ਸੰਤ ਬਾਬਾ ਦਰਸ਼ਨ ਸਿੰਘ ਜੀ ਫੱਤਾ, ਨੌ ਚੰਦ ਜੀ ਪ੍ਰਧਾਨ ਵਪਾਰ ਮੰਡਲ ਝੁਨੀਰ, ਗੁਰਬਖਸ਼ ਸਿੰਘ ਜੀ ਨੰਦਗੜ੍ਹ ਬਲਾਕ ਆਗੂ ਪੰਜਾਬ ਕਿਸਾਨ ਯੂਨੀਅਨ, ਮਨਜੀਤ ਸਿੰਘ ਜੀ ਔਲਖ ਬਲਾਕ ਪ੍ਰਧਾਨ ਝੁਨੀਰ ਬੀਕੇਯੂ ਡਕੌਂਦਾ। ਅਸੀਂ ਹੁਣ ਬੇਨਤੀ ਕਰਦੇ ਹਾਂ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਉਹ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਨ। ਬਲਵਿੰਦਰ ਸਿੰਘ ਜੀ ਭੂੰਦੜ, ਸਾਬਕਾ ਐਮਪੀ।
ਪਰਮ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦੇ ਵਿੱਚ ਬਹੁਤ ਹੀ ਸਾਡੇ ਸਤਿਕਾਰਯੋਗ ਬਜ਼ੁਰਗ, ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਵਾਸਤੇ ਪਹੁੰਚੀ ਹੋਈ ਬਹੁਤ ਸਤਿਕਾਰਯੋਗ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਰਨ ਲਿਖਾਏ ਮੰਡਲ ਮੇ ਆਏ, ਜੋ ਆਇਆ ਸੋ ਚਲਸੀ, ਸਭ ਵਾਰੀ ਵਾਰੀ ਦੇ ਅਨੁਸਾਰ। ਇਸ ਧਰਤੀ ਤੇ ਜੋ ਆਉਂਦਾ ਹੈ, ਜੋ ਸਾਨੂੰ ਦਿਸਦਾ ਹੈ, ਇਹ ਸਭ ਨੇ ਇੱਕ ਨਾ ਇੱਕ ਦਿਨ ਉਸੇ ਬੁਨਿਆਦ ਹੈ, ਚਲੇ ਜਾਣਾ ਹੈ। ਜੇ ਜਾਣਾ ਸਭ ਨੇ ਹੈ, ਤਾਂ ਯਾਦਾਂ ਉਹਨਾਂ ਦੀਆਂ ਰਹੀਆਂ ਜੋ ਇਨਸਾਨ ਆਪਣੀ ਨੇਕ ਜ਼ਿੰਦਗੀ ਬਿਤਾ ਕੇ ਇੱਥੋਂ ਜਾਂਦੇ ਹਨ। ਨੇਕ ਜ਼ਿੰਦਗੀ ਦਾ ਜੋ ਸਪਸ਼ਟ ਪ੍ਰਤੱਖ ਸਬੂਤ ਹੁੰਦਾ ਹੈ, ਉਹ ਜਾਣ ਵੇਲੇ ਜੋ ਸੰਗਤ ਦਾ ਪਿਆਰ ਹੈ, ਇਹ ਸਭ ਤੋਂ ਵੱਡਾ ਉਹ ਜ਼ਿੰਦਗੀ ਦੀ ਨੇਕ ਕਮਾਈ ਹੈ। ਅੱਜ ਜੋ ਤੁਸੀਂ ਏਡੀ ਸਤਿਕਾਰਯੋਗ ਸੰਗਤ ਏਡੀ ਵੱਡੀ ਗਿਣਤੀ 'ਚ ਪਹੁੰਚੇ ਹੋ ਔਰ ਕੋਈ ਵੀ ਕਿਸੇ ਵੀ ਕੋਨੇ ਤੋਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰੇ ਪਿੰਡਾਂ ਦੇ ਸਤਿਕਾਰਯੋਗ ਆਗੂ ਸਾਹਿਬਾਨ ਤੇ ਸਾਰੀ ਸਤਿਕਾਰਯੋਗ ਸੰਗਤ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਪਹੁੰਚੇ ਹੋ। ਏਡੀ ਵੱਡੀ ਨੇਕ ਕਮਾਈ ਬਹੁਤ ਹੀ ਇਨਸਾਨਾਂ ਦੇ ਘੱਟ ਜ਼ਿੰਦਗੀ 'ਚ ਆਉਂਦੀ ਹੈ। ਸੋ ਜਗਸੀਰ ਸਿੰਘ ਵੀ ਬੜੀ ਸਮਾਜ ਦੀ ਸੇਵਾ ਕਰਦੇ ਨੇ, ਇਹ ਉਹਨਾਂ ਦੀ ਹੀ ਲਗਨ ਸੀ ਮਾਂ ਪਿਓ ਦੀ ਜਿਹੜੀ ਅੱਗੇ ਬੱਚਿਆਂ 'ਚ ਆਉਂਦੀ ਹੈ। ਸੋ ਗੁਰੂ ਕਿਰਪਾ ਕਰੇ, ਮੈਂ ਲੰਬਾ ਸਮਾਂ ਜ਼ਿਆਦਾ ਨਾ ਲਵਾਂ। ਮੈਂ ਇੱਥੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੈਥੋਂ ਵੱਧ ਉਹਨਾਂ ਦੀ ਜ਼ਿੰਦਗੀ ਦਾ ਪਤਾ ਹੈ। ਜੋ ਦੱਸਿਆ ਇਹ ਤੋਂ ਪਹਿਲਾਂ ਮੈਥੋਂ ਭੁੱਲਰ ਸਾਹਿਬ ਨੇ ਕਿ ਜੋ ਜ਼ਿੰਦਗੀ ਦੀ ਅੱਗੇ ਬੱਚਿਆਂ ਦੀ ਨੇਕ ਕਮਾਈ ਹੈ, ਉਹ ਮਾਂ ਪਿਓ ਦੀ ਸੇਵਾ ਰੱਬ ਦੀ ਸੇਵਾ ਹੈ। ਤੇ ਜੋ ਇਹ ਬੱਚਿਆਂ ਨੇ, ਬੇਟੀ ਬੇਟਿਆਂ ਨੇ ਜੋ ਸੇਵਾ ਕੀਤੀ ਹੈ, ਇਸ ਤਰ੍ਹਾਂ ਦੀ ਸੇਵਾ ਤੋਂ ਮੇਰਾ ਖਿਆਲ ਹੈ ਗੁਰੂ ਕਿਰਪਾ ਕਰੇ ਸਾਰੇ ਹੀ ਬੱਚਿਆਂ 'ਚ ਪੈਦਾ ਹੋਏ, ਤਾਂ ਕਿ ਜਿਹੜੇ ਮਾਤਾ ਪਿਤਾ ਜਿਸ ਨੇ ਸਾਨੂੰ ਇਸ ਧਰਤੀ 'ਤੇ ਜਨਮ ਦਿੱਤਾ ਹੈ, ਪਾਲਿਆ ਪੋਸਿਆ, ਵੱਡੇ ਕੀਤਾ ਹੈ ਔਰ ਇਸ ਥਾਂ 'ਤੇ ਖੜ੍ਹੇ ਕੀਤਾ ਹੈ, ਜੇ ਅਸੀਂ ਉਹਨਾਂ ਦੀ ਸੇਵਾ ਨਹੀਂ ਕਰਾਂਗੇ ਫਿਰ ਅਸੀਂ ਕੋਈ ਅਹੁਦੇ ਲਈ ਫਿਰੀਏ, ਕੋਈ ਸ਼ਕਤੀ ਲਈ ਫਿਰੀਏ, ਝੂਠੀਆਂ ਨੇ। ਜਾਣ ਵੇਲੇ ਸੱਚ ਜ਼ਿੰਦਗੀ ਦੀ ਨੇਕ ਕਮਾਈ ਹੈ। ਸੋ ਗੁਰੂ ਕਿਰਪਾ ਕਰੇ, ਜੋ ਨੇਕ ਕਮਾਈ ਕਰਨਾ ਉਹ ਪਰਮਾਤਮਾ ਦਾ ਨਾਂ ਹੀ ਹੈ। ਸੋ ਇਸ ਕਰਕੇ ਵਾਹਿਗੁਰੂ ਵਾਹਿਗੁਰੂ ਕਿਰਪਾ ਕਰਨ, ਇਸ ਤਰ੍ਹਾਂ ਦੇ ਜੋ ਨੇਕ ਜ਼ਿੰਦਗੀ ਬਿਤਾ ਕੇ ਗਿਆ ਹੈ, ਗੁਰੂ ਕਿਰਪਾ ਕਰੇ, ਆਪਣੇ ਚਰਨਾਂ 'ਚ ਸਥਾਨ ਦੇਵੇ, ਪਿੱਛੇ ਪਰਿਵਾਰ ਨੂੰ ਉਹਨਾਂ ਦੇ ਗੁਣ ਬਖਸ਼ੇ ਤਾਂ ਕਿ ਉਹਨਾਂ ਵਰਗੀ ਨੇਕ ਜ਼ਿੰਦਗੀ ਤੇ ਸਮਾਜ ਦੀ ਸੇਵਾ ਕਰ ਸਕਣ। ਜੋ ਉਹਨਾਂ ਦਾ ਦੁੱਖ ਤੇ ਵਿਛੋੜਾ ਹੈ, ਕਿੰਨੀ ਵੱਡੀ ਉਮਰ ਹੋਵੇ ਮਾਤਾ ਪਿਤਾ ਦੀ ਇੱਕ ਬੜੀ ਵੱਡੀ ਛਾਂ ਹੁੰਦੀ ਹੈ। ਕਿੱਡਾ ਵੀ ਤੇ ਪੁੱਤਰ ਦਾੜ੍ਹੀ ਚਿੱਟੀ ਹੋ ਜਾਏ, ਧੀ ਦੇ ਕੇਸ ਚਿੱਟੇ ਹੋ ਜਾਣ, ਲੇਕਿਨ ਜੇ ਮਾਂ ਪਿਓ ਬੈਠਾ ਹੈ ਤਾਂ ਕੋਈ ਵੀ ਗੱਲ ਹੋ ਜਾਏ, ਪਿਤਾ ਬੈਠਾ, ਬਾਪੂ ਬੈਠਾ, ਆਪਾਂ ਜਵਾਨ ਹੀ ਆ, ਕੁਛ ਕਰਿਆ ਹੀ ਆਪੇ ਸੰਭਾਲੇਗਾ। ਇਸ ਕਰਕੇ ਜਦੋਂ ਛਾਂ ਚਲੀ ਜਾਂਦੀ ਹੈ, ਇੱਕ ਵਾਰੀ ਉਦਾਸੀ ਹੁੰਦੀ ਹੈ, ਲੇਕਿਨ ਪਰਮਾਤਮਾ ਕਿਰਪਾ ਕਰੇ, ਇਹਨਾਂ ਨੂੰ ਸ਼ਕਤੀ ਦੇਵੇ ਕਿ ਇਸ ਭਾਣੇ ਨੂੰ ਸਹਿ ਸਕਣ। ਸਾਰੀ ਸੰਗਤ ਦੇ ਵਿੱਚ ਸ਼ਾਮਲ ਹੋ ਕੇ ਫਿਰ ਇੱਕ ਵਾਰੀ ਗੁਰੂ ਦੇ ਚਰਨਾਂ 'ਚ ਅਰਦਾਸ ਕਰਕੇ ਗੁਰੂ ਕਿਰਪਾ ਕਰੇ, ਉਹਨਾਂ ਨੂੰ ਚਰਨਾਂ ਸਥਾਨ, ਪਿੱਛੇ ਪਰਿਵਾਰ ਨੂੰ, ਬੱਚਿਆਂ ਨੂੰ ਉਹਨਾਂ ਵਾਲੇ ਗੁਣ ਬਖਸ਼ੇ। ਇਹਨਾਂ ਲਫ਼ਜ਼ਾਂ ਨਾਲ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭੁੱਲਰ ਸਾਹਿਬ। ਹੁਣ ਮੈਂ ਮਾਫੀ ਚਾਹੁੰਦਾ, ਸਾਡੇ ਸੀਨੀਅਰ ਮੀਤ ਸੂਬਾ ਮੀਤ ਪ੍ਰਧਾਨ ਪੁਰਸ਼ੋਤਮ ਸਿੰਘ ਜੀ ਗਿੱਲ BKU Lakhowal, Nirmal Singh ji Jhanduke ਸੂਬਾ ਮੀਤ ਪ੍ਰਧਾਨ BKU Lakhowal, Darshan Singh Jatana ਜ਼ਿਲ੍ਹਾ ਪ੍ਰਧਾਨ BKU Lakhowal ਤੇ ਸਰਦਾਰ ਮਲਕੀਤ ਸਿੰਘ ਜੀ ਮੰਦਰਾ ਸਕੱਤਰ ਕੁੱਲ ਹਿੰਦ ਕਿਸਾਨ ਸਭਾ ਜ਼ਿਲ੍ਹਾ ਸਕੱਤਰ, ਬਿਕਰਮ ਸਿੰਘ ਜੀ ਮੋਫਰ, ਸਾਬਕਾ ਚੇਅਰਮੈਨ, ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਭੁਪਿੰਦਰ ਸਿੰਘ ਜੀ ਗੁਰਨੇ, ਕੁੱਲ ਹਿੰਦ ਕਿਸਾਨ ਸਭਾ ਦੇ ਜ਼ਿਲ੍ਹਾ ਮੀਤ ਪ੍ਰਧਾਨ ਹਰਮੀਤ ਸਿੰਘ ਜੀ ਬੋੜਾਵਾਲ, ਕੁੱਲ ਹਿੰਦ ਕਿਸਾਨ ਸਭਾ ਦੇ ਖਜ਼ਾਨਚੀ। ਅਸੀਂ ਸੁਰਜੀਤ ਸਿੰਘ ਜੀ ਰਾਏਪੁਰ, ਜਿਹੜੇ SGPC member ਨੇ, ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ। ਗੁਰਤੇਜ ਸਿੰਘ ਜੀ ਸਰਪੰਚ ਘਰਾਂਗਣਾ, ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ। ਅਸੀਂ ਸਮੁੱਚੇ ਜੋ ਇੱਥੇ ਪੰਚਾਇਤਾਂ ਮੌਜੂਦਾ ਨੰਬਰਦਾਰ, ਸਰਪੰਚ, ਪੰਚ ਆਏ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ। ਸੇਵਕ ਸਿੰਘ ਜੀ ਸਾਬਕਾ ਸਰਪੰਚ ਝੁਨੀਰ, ਅਮਰੀਕ ਸਿੰਘ ਜੀ ਸਾਬਕਾ ਸਰਪੰਚ ਝੁਨੀਰ, ਅਸੀਂ ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ। ਸੋ ਮੈਂ ਹੁਣ ਬੇਨਤੀ ਕਰਾਂ ਪਰਿਵਾਰ ਵੱਲੋਂ ਸਰਦਾਰ ਕਾਮਰੇਡ ਹਰਦੇਵ ਸਿੰਘ ਜੀ ਸਾਬਕਾ MLA ਅਰਸ਼ੀ ਸਾਹਿਬ, ਉਸ ਪਰਿਵਾਰ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਕਰਨਗੇ। ਹਰਦੇਵ ਸਿੰਘ ਜੀ ਅਰਸ਼ੀ।
ਗੁਰੂ ਰੂਪੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਜਿਸ ਕੰਮ ਲਈ ਮੇਰੀ ਜ਼ਿੰਮੇਵਾਰੀ ਸੌਂਪੀ ਗਈ ਹੈ ਪਰਿਵਾਰ ਵੱਲੋਂ, ਮੈਂ ਤੁਹਾਡਾ ਸਾਰਿਆਂ ਦਾ ਬਾਵਜੂਦ ਇੰਨੀ ਕੜਾਕੇ ਦੀ ਗਰਮੀ ਦੇ, ਜਿਸ ਤਰ੍ਹਾਂ ਤੁਸੀਂ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਇੱਥੇ ਹਾਜ਼ਰੀ ਭਰੀ ਹੈ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ, ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੋਏ ਹੋ, ਤੁਹਾਡੇ ਆਉਣ ਨਾਲ ਸਾਡੇ ਪਰਿਵਾਰ ਨੂੰ ਇਸ ਗੱਲ ਦਾ ਹੌਸਲਾ ਮਿਲਿਆ, ਬਲ ਮਿਲਿਆ, ਸ਼ਕਤੀ ਮਿਲੀ ਹੈ ਕਿ ਦੁੱਖ ਦੀ ਘੜੀ ਅਸੀਂ ਇਕੱਲੇ ਨਹੀਂ। ਸਮਾਜ ਦਾ ਬਹੁਤ ਵੱਡਾ ਹਿੱਸਾ, ਪਰਿਵਾਰ ਦੇ ਰਿਸ਼ਤੇਦਾਰ, ਪਰਿਵਾਰ ਦੇ ਸਨੇਹੀ, ਮਿੱਤਰ ਪਿਆਰੇ, ਨਗਰ ਨਿਵਾਸੀ ਔਰ ਆਲੇ ਦੁਆਲੇ ਦੀਆਂ ਬਹੁਤ ਸਾਰੇ ਪਤਵੰਤੇ ਸੱਜਣ, ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਬਹੁਤ ਹੀ ਸੂਝਵਾਨ ਆਗੂ, ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਆ ਕੇ ਪਰਿਵਾਰ ਦਾ ਦੁੱਖ ਵੰਡਾਇਆ ਹੈ। ਸੋ ਪਰਿਵਾਰ ਇਸ ਗੱਲ ਤੇ ਬੜੀ ਸੰਤੁਸ਼ਟੀ ਪ੍ਰਗਟ ਕਰਦਾ ਹੈ ਕਿ ਦੁੱਖ ਦੇ ਵਿੱਚ ਅਸੀਂ ਇਕੱਲੇ ਨਹੀਂ, ਬਹੁਤ ਸਾਰਾ ਹਿੱਸਾ ਸਾਡੇ ਦੁੱਖ ਦੇ ਵਿੱਚ ਹਾਜ਼ਰ ਹੈ। ਸੋ ਮੈਂ ਪਰਿਵਾਰ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਹੋਰ ਅੱਗੇ ਜ਼ਿਆਦਾ ਕੁਝ ਨਹੀਂ ਬੋਲਣਾ। ਮੈਂ ਨਿੱਜੀ ਤੌਰ ਤੇ ਤਾਂ ਇੱਕ ਗੱਲ ਦੀ ਮਾਫੀ ਸਾਥੀ ਜਗਸੀਰ ਸਿੰਘ ਜੀ ਤੋਂ ਮੰਗਣਾ ਚਾਹੁੰਦਾ ਕਿ ਕੁਛ ਰੁਝੇਵਿਆਂ ਕਰਕੇ, ਕੁਛ ਸਿਹਤ ਦੀਆਂ ਮਜਬੂਰੀਆਂ ਕਰਕੇ ਮੈਨੂੰ ਇਸ ਗੱਲ ਦਾ ਤੇ ਪਤਾ ਸੀ ਸਰਦਾਰ ਰਸਾਲ ਸਿੰਘ ਜੀ ਕੁਛ ਸਮੇਂ ਤੋਂ ਉਹਨਾਂ ਦੀ ਸਿਹਤ ਠੀਕ ਨਹੀਂ, ਜੇਰੇ ਇਲਾਜ ਨੇ, ਪਰ ਮੈਂ ਵਿੱਚ ਦੀ ਸਮਾਂ ਕੱਢ ਕੇ ਉਹਨਾਂ ਦੀ ਖੈਰ ਸੁੱਖ ਵਾਸਤੇ ਆ ਨਹੀਂ ਸਕਿਆ। ਇਸ ਗੱਲ ਦੀ ਤੇ ਮਾਫੀ ਚਾਹੁੰਦਾ। ਨਾ ਹੀ ਮੈਨੂੰ ਉਹਨਾਂ ਨੂੰ ਨਿੱਜੀ ਤੌਰ ਤੇ ਕਦੇ ਮਿਲਣ ਦਾ ਸੁਭਾਗ ਪ੍ਰਾਪਤ ਹੋਇਆ, ਪਰ ਅੱਜ ਮੈਂ ਜਦੋਂ ਇੱਥੇ ਆ ਕੇ ਸੰਗਤਾਂ ਦਾ ਇਕੱਠ ਵੇਖਿਆ ਤੇ ਮੈਨੂੰ ਉਸ ਤੋਂ ਬੜੀ ਸੰਤੁਸ਼ਟੀ ਹੋਈ ਕਿ ਸਾਡਾ ਪਰਿਵਾਰ ਇੰਨਾ ਸਤਿਕਾਰ ਦਾ ਪਾਤਰ ਹੈ ਇਲਾਕੇ ਦੇ ਵਿੱਚ, ਜਿਹੜੀ ਚੀਜ਼ ਅੱਜ ਇਸ ਜਗ੍ਹਾ ਤੇ ਤੁਹਾਡੇ ਹਾਜ਼ਰ ਹੋਣ ਦੇ ਨਾਲ ਬੜੀ ਭਲੀ ਭਾਂਤ ਜਾਣੀ ਸਪਸ਼ਟ ਹੋ ਗਈ ਹੈ। ਖਾਸ ਕਰ ਜਿਹੜੇ ਦੋਨੇ ਹੋਣਹਾਰ ਸੁਪੁੱਤਰ ਵਿਸਾਖਾ ਸਿੰਘ ਤੇ ਕਾਮਰੇਡ ਜਗਸੀਰ ਸਿੰਘ, ਚਲੋ ਮੈਂ ਉਹ ਗੱਲ ਤਾਂ ਨਹੀਂ ਦੁਹਰਾਉਂਦਾ ਜਿਸ ਤਰ੍ਹਾਂ ਮੈਥੋਂ ਪਹਿਲੇ ਬੁਲਾਰਿਆਂ ਨੇ ਕਹੀ ਹੈ। ਵੈਸੇ ਅੱਜ ਦੇ ਇਸ ਚਲੋ ਸ਼ਬਦ ਵਰਤਣਾ ਵਰਤ ਲਓ, ਕਲਯੁਗ ਦੇ ਵਿੱਚ ਜਦੋਂ ਕੋਈ ਬਿਰਧ ਆਸ਼ਰਮ ਖੁੱਲ੍ਹ ਰਹੇ ਹੈ, ਬਜ਼ੁਰਗਾਂ ਦੀ ਉਹ ਸਤਿਕਾਰ ਨਹੀਂ ਜਾਂ ਉਹ ਸੇਵਾ ਸੰਭਾਲ ਨਹੀਂ ਜਿਸ ਦੇ ਉਹ ਹੱਕਦਾਰ ਨੇ, ਤੇ ਇਸ ਕਰਕੇ ਉਹੋ ਜਿਹੇ ਸਮੇਂ ਦੇ ਵਿੱਚ ਕੁਛ ਪਰਿਵਾਰ ਜਾਂ ਕੁਛ ਪਰਿਵਾਰ ਦੇ ਹੋਣਹਾਰ ਬੱਚੇ ਇੰਨੇ ਲਾਇਕ ਤੇ ਇੰਨੇ ਅੱਛੇ ਹੈ ਕਿ ਇੰਨੀ ਲਾਮਿਸਾਲ ਜਾਣੀ ਇੱਕ ਉਦਾਹਰਨ ਪੈਦਾ ਕਰ ਦਿੰਦੇ ਆ ਸਮਾਜ ਦੇ ਵਿੱਚ। ਜਿਸ ਤਰ੍ਹਾਂ ਸੇਵਾ ਇਸ ਪਰਿਵਾਰ ਦੇ ਬੱਚਿਆਂ ਨੇ, ਜਗਸੀਰ ਸਿੰਘ ਔਰ ਵਿਸਾਖਾ ਸਿੰਘ ਨੇ, ਇਹਨਾਂ ਦੀਆਂ ਧਰਮ ਪਤਨੀਆਂ ਸੰਧੂ ਸਾਹਿਬ ਦੀਆਂ ਨੂੰਹਾਂ ਨੇ ਜਾਂ ਇਹਨਾਂ ਦੀ ਬੇਟੀ ਨੇ, ਜਿਸ ਤਰ੍ਹਾਂ ਮਤਲਬ ਇੱਕ ਪਲ ਵੀ ਵਸਾਹ ਨਹੀਂ ਕੀਤਾ, ਉਹਨਾਂ ਦੀ ਹਰ ਛੋਟੀ ਛੋਟੀ ਗੱਲ ਦਾ ਖਿਆਲ ਰੱਖਿਆ। ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਸ਼ਲਾਘਾ ਵੀ ਹੈ, ਇੱਕ ਦੂਸਰੇ ਵਾਸਤੇ ਬੜਾ ਪ੍ਰੇਰਨਾ ਦਾ ਸਰੋਤ ਵੀ ਹੈ। ਠੀਕ ਹੈ, ਪਰਿਵਾਰ ਨੂੰ ਵੱਡਾ ਘਾਟਾ ਪਿਆ, ਜਾਣਾ ਭਾਵੇਂ ਹਰ ਇੱਕ ਨੇ ਹੈ, ਕੁਦਰਤ ਦੇ ਨਿਯਮ ਨੇ, ਇੱਥੇ ਕਿਸੇ ਨੇ ਸਦੀਵੀ ਤੌਰ ਤੇ ਰਹਿਣਾ ਨਹੀਂ, ਪਰ ਜਦੋਂ ਪਰਿਵਾਰ ਦੇ ਵਿੱਚੋਂ ਪਰਿਵਾਰ ਦਾ ਮੁਖੀ, ਖਾਸ ਕਰਕੇ ਮਾਤਾ ਪਿਤਾ ਦੇ ਵਿੱਚੋਂ ਕੋਈ ਇੱਕ ਜਣਾ ਚਲਾ ਜਾਂਦਾ ਤੇ ਪਰਿਵਾਰ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ ਹੈ। ਖਾਸ ਕਰਕੇ ਜਿਹੜਾ ਪਿਤਾ ਤੇ ਮਾਤਾ ਰੂਪੀ ਰਿਸ਼ਤਾ ਹੈ, ਠੀਕ ਹੈ, ਹਰ ਇੱਕ ਦੀ ਸ਼ਰਧਾ, ਮੈਨੂੰ ਕਿਸੇ ਦੀ ਸ਼ਰਧਾ ਤੇ ਕੋਈ ਕਿੰਤੂ ਪਰੰਤੂ ਨਹੀਂ। ਅਸੀਂ ਬਹੁਤ ਸਾਰੇ ਤੀਰਥ ਸਥਾਨਾਂ ਤੇ ਜਾਂਦੇ ਹਾਂ ਆਪਣੀ ਆਸਥਾ ਦੇ ਵਾਸਤੇ, ਜਾਓ ਜਿਸ ਦੀ ਮਰਜ਼ੀ, ਜਿੱਥੇ ਵੀ ਤੁਹਾਡੀ ਸ਼ਰਧਾ ਹੈ, ਪਰ ਸਭ ਤੋਂ ਵੱਡੇ ਤੀਰਥ ਸਥਾਨ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਮਾਤਾ ਪਿਤਾ ਨੇ। ਜਿਹੜੇ ਪਰਿਵਾਰ ਦੇ ਬੱਚਿਆਂ ਨੇ ਆਪਣੇ ਮਾਂ-ਬਾਪ ਦੀ ਸੇਵਾ ਕਰ ਲਈ, ਉਹ ਪਤਾ ਨਹੀਂ ਕਿੰਨੇ ਕੁ ਤੀਰਥ ਜਿਹੜੇ ਆ ਉਹ ਜਾ ਆਏ ਆ। ਸੋ ਇਹ ਪਰਿਵਾਰ ਨੇ ਤਾਂ ਮੇਰਾ ਖਿਆਲ ਹੈ ਤੀਰਥਾਂ ਦਾ ਰਿਕਾਰਡ ਹੀ ਕਾਇਮ ਕਰਤਾ। ਜਿਸ ਤਰ੍ਹਾਂ ਇਸ ਅਵਸਥਾ ਦੇ ਵਿੱਚ ਜਦੋਂ ਬਜ਼ੁਰਗਾਂ ਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਸੀ, ਦੋਨਾਂ ਬੱਚਿਆਂ ਨੇ ਜਿਸ ਤਰ੍ਹਾਂ ਸੇਵਾ ਕੀਤੀ ਹੈ, ਨੂੰਹਾਂ ਨੇ ਸੇਵਾ ਕੀਤੀ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਮਿਸਾਲ ਹੈ। ਇਹਦੇ ਲਈ ਵੀ ਮੈਂ ਪਰਿਵਾਰ ਦੇ ਬੱਚਿਆਂ ਦਾ, ਦੋਨਾਂ ਸੁਪੁੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਕਾਮਰੇਡ ਜਗਸੀਰ ਸਿੰਘ ਸਾਡੇ ਕਿਸਾਨ ਸਭਾ ਦੇ ਬਹੁਤ ਵੱਡੇ ਸੀਨੀਅਰ ਲੀਡਰ ਹੈ, ਮੇਰੀ ਪਾਰਟੀ ਦੇ ਸੀਪੀਆਈ ਦੇ ਵੀ ਸੀਨੀਅਰ ਆਗੂ ਹੈ, ਔਰ ਇਸੇ ਕਰਕੇ ਅੱਜ ਇਹਨਾਂ ਦੇ ਦੁੱਖ ਦੇ ਵਿੱਚ ਸਮੁੱਚੀ ਸੀਪੀਆਈ ਦੀ ਲੀਡਰਸ਼ਿਪ, ਕੋਟੋਟ ਸਾਹਿਬ, ਕਾਮਰੇਡ ਕ੍ਰਿਸ਼ਨ ਚੌਹਾਨ ਜ਼ਿਲ੍ਹੇ ਦੇ ਸਕੱਤਰ, ਹੋਰ ਬਹੁਤ ਸਾਰੀ ਲੀਡਰਸ਼ਿਪ ਜਿਹੜੀ ਹੈ ਉਹਨਾਂ ਨੇ ਤੇ ਹਾਜ਼ਰ ਹੋਣਾ ਹੀ ਹੈ, ਉਹਨਾਂ ਦੀ ਤੇ ਅਖਲਾਕੀ ਡਿਊਟੀ ਹੈ, ਕਿਉਂਕਿ ਸਾਡਾ ਪਾਰਟੀ ਦਾ ਪਰਿਵਾਰ ਹੈ, ਦੂਜਾ ਪਰਿਵਾਰ ਹੈ। ਇਸ ਕਰਕੇ ਇਸ ਪਰਿਵਾਰ ਦਾ ਦੁੱਖ ਸਾਡਾ ਆਪਣਾ ਦੁੱਖ ਹੈ। ਪਰ ਇਹ ਦੁੱਖ ਇਕੱਲਾ ਸਾਡੇ ਤੱਕ ਸੀਮਿਤ ਨਹੀਂ ਰਿਹਾ।
ਤੁਹਾਡੇ ਸਾਰਿਆਂ ਦੇ ਵਿੱਚ ਹੀ ਜਿਸ ਤਰ੍ਹਾਂ ਦਿਲੀ ਹਮਦਰਦੀ ਇਸ ਪਰਿਵਾਰ ਦੇ ਪ੍ਰਤੀ ਅੱਜ ਵੇਖਣ ਨੂੰ ਮਿਲ ਰਹੀ ਹੈ, ਜਿਸ ਤਰ੍ਹਾਂ ਤੁਸੀਂ ਕੀਮਤੀ ਸਮਾਂ ਕੱਢ ਕੇ ਉਚੇਚੇ ਤੌਰ ਤੇ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਰੀਕ ਹੋਏ ਹੋ, ਇਹ ਤੁਸੀਂ ਸਾਰੇ ਹੀ ਧੰਨਵਾਦ ਦੇ ਪਾਤਰ ਹੋ। ਤੇ ਇੱਥੇ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ, ਮੈਂ ਹੁਣ ਨਾਂ ਤੋਂ ਮੈਂ ਵੀ ਸੰਕੋਚ ਕਰ ਰਿਹਾ। ਦਰਸ਼ਨ ਸਿੰਘ ਜੀ ਜਟਾਣਾ ਬੈਠੇ ਹੈ, ਇਹ ਵੀ ਸੀਨੀਅਰ ਲੀਡਰ ਹੈ ਕਿਸਾਨ ਸਭਾ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ, ਹੋਰ ਬਹੁਤ ਸਾਰੇ ਜਿਨ੍ਹਾਂ ਦਾ ਸ਼ਾਇਦ ਨਾਂ ਨਾ ਲਿਆ ਗਿਆ ਹੋਵੇ, ਉਹਨਾਂ ਤੋਂ ਖਿਮਾ ਵੀ ਚਾਹੁੰਦੇ ਹਾਂ। ਤੇ ਮੈਂ ਅੰਤ ਦੇ ਵਿੱਚ ਤੁਹਾਡਾ ਧੰਨਵਾਦ ਕਰਦਾ ਹੋਇਆ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਪਰਿਵਾਰ ਵੱਲੋਂ ਬੜੀ ਨਿਮਰਤਾ ਦੇ ਨਾਲ, ਪਰਿਵਾਰ ਨੇ ਆਪਣੀ ਦਸਾਂ ਰੋਹ ਦੀ ਕਿਰਤ ਕਮਾਈ ਦੇ ਵਿੱਚੋਂ ਜੋ ਰੁੱਖਾ ਮਿੱਸਾ ਪ੍ਰਸ਼ਾਦਾ ਪਾਣੀ ਸੰਗਤਾਂ ਵਾਸਤੇ ਤਿਆਰ ਕੀਤਾ, ਉਹ ਆਪਣੀ ਇੱਛਾ ਦੇ ਮੁਤਾਬਕ ਜੋ ਵੀ ਲੋੜ ਤੁਸੀਂ ਮਹਿਸੂਸ ਕਰਦੇ ਹੋ, ਪ੍ਰਸ਼ਾਦਾ ਪਾਣੀ ਛਕਣਾ, ਠੰਡਾ ਪੀਣਾ ਜਾਂ ਚਾਹ ਪਾਣੀ ਪੀਣਾ, ਉਹ ਜ਼ਰੂਰ ਆਪਣੀ ਲੋੜ ਮੁਤਾਬਕ ਲੈ ਕੇ ਜਾਇਓ। ਸੋ ਮੈਂ ਇੰਨੇ ਸ਼ਬਦਾਂ ਨਾਲ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਹੀ ਸਤਿਕਾਰ ਦੇ ਨਾਲ ਧੰਨਵਾਦ ਕਰਦਾ ਹੋਇਆ ਇੱਥੇ ਹੀ ਆਪਣੇ ਸ਼ਬਦ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਵਾਰ ਵੱਲੋਂ, ਸੰਗਤ ਵੱਲੋਂ ਅਰਸ਼ੀ ਸਾਹਿਬ ਦਾ ਧੰਨਵਾਦ। ਬੇਨਤੀ ਹੈ ਕਿ ਗੁਰੂ ਮਹਾਰਾਜ ਜੀ ਦੀ ਪਵਿੱਤਰ ਦੇਗ ਵਰਤੇਗੀ, ਉਸ ਦੇ ਨਾਲ ਹੀ ਗੁਰੂ ਕਾ ਲੰਗਰ ਤਿਆਰ ਹੈ। ਭਾਈ ਸਾਰੀ ਸੰਗਤ ਗੁਰੂ ਕੀ ਦੇਗ ਪ੍ਰਾਪਤ ਕਰਕੇ ਗੁਰੂ ਕਾ ਲੰਗਰ, ਚਾਹ ਪਾਣੀ ਦਾ ਲੰਗਰ ਛਕਣ ਦੀ ਕਿਰਪਾਲਤਾ ਕਰਨੀ। ਬੇਨਤੀ ਹੈ ਕਿ ਦੱਸਿਆ ਜਾਂਦਾ ਹੈ ਕਿ ਸਰਦਾਰ ਰਸਾਲ ਸਿੰਘ ਉਹਨਾਂ ਦੀ ਯਾਦ ਵਿੱਚ ਧਾਰਮਿਕ ਸਥਾਨਾਂ ਤੇ ਗੁਪਤ ਰੂਪ ਦੇ ਵਿੱਚ ਸਹਾਇਤਾ ਭੇਟ ਕੀਤੀ ਹੈ। ਗੁਰਦੁਆਰਾ ਸਾਹਿਬ ਦੇ ਲਈ ਸੇਵਾ ਭੇਟ ਕੀਤੀ ਹੈ। ਬਾਬਾ ਧਿਆਨਦਾਸ ਦੀਆਂ ਸਮਾਧਾਂ ਵਿਖੇ ਸਹਾਇਤਾ ਭੇਟ ਕੀਤੀ ਹੈ। ਗਊਸ਼ਾਲਾ ਕਮੇਟੀ ਝੁਨੀਰ ਬਾਬਾ ਧਿਆਨਦਾਸ ਗਊਸ਼ਾਲਾ ਲਈ ਅਤੇ ਕੁੱਲ ਹਿੰਦ ਕਿਸਾਨ ਸਭਾ ਸੂਬਾ ਕਮੇਟੀ, ਕੁੱਲ ਹਿੰਦ ਕਿਸਾਨ ਸਭਾ ਜ਼ਿਲ੍ਹਾ ਕਮੇਟੀ, ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਕਮੇਟੀ, ਸੰਯੁਕਤ ਕਿਸਾਨ ਮੋਰਚਾ ਤਹਿਸੀਲ ਕਮੇਟੀ, ਸਾਰੇ ਧਾਰਮਿਕ ਸਥਾਨਾਂ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਦਾ ਨਾਮ ਬੋਲਿਆ ਹੈ, ਉਹਨਾਂ ਨੂੰ ਪਰਿਵਾਰ ਵੱਲੋਂ ਗੁਪਤ ਰੂਪ ਦੇ ਵਿੱਚ ਸਹਾਇਤਾ ਭੇਟ ਕੀਤੀ ਗਈ ਹੈ। ਪਰਿਵਾਰ ਵੱਲੋਂ ਉਹਨਾਂ ਦੀ ਯਾਦ ਵਿੱਚ ਬੇਨਤੀ ਹੈ ਕਿ ਸਰਦਾਰ ਜਗਰਾਜ ਸਿੰਘ ਭੁੱਲਰ, ਉਹਨਾਂ ਤੋਂ ਭਾਈ ਜੋ ਧਾਰਮਿਕ ਸਥਾਨਾਂ ਤੇ ਜਥੇਬੰਦੀਆਂ ਨੂੰ ਸਹਾਇਤਾ ਭੇਟ ਕੀਤੀ ਹੈ, ਉਹ ਲਿਫਾਫੇ ਸਹਾਇਤਾ ਵਾਲੇ ਲੈਣ ਦੀ ਕਿਰਪਾਲਤਾ ਕਰਨ। ਸਰਦਾਰ ਜਗਰਾਜ ਸਿੰਘ ਭੁੱਲਰ ਤੋਂ ਭਾਈ। ਸਾਰੇ ਸੰਗਤ ਦਾ ਧੰਨਵਾਦ। ਬੇਨਤੀ ਹੈ ਕਿ ਪਰਿਵਾਰ ਅੱਧਾ ਪੌਣਾ ਘੰਟਾ ਦਰਬਾਰ ਸਾਹਿਬ ਤੋਂ ਬਾਹਰ ਬੈਠੇਗਾ। ਜਿਨ੍ਹਾਂ ਮਾਈ ਭਾਈ ਨੇ, ਰਿਸ਼ਤੇਦਾਰਾਂ ਨੇ, ਮਿੱਤਰ ਪਿਆਰਿਆਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਹੈ, ਉਹ ਗੁਰਦੁਆਰਾ ਸਾਹਿਬ ਦੇ ਭਾਈ ਪਰਿਵਾਰ ਨੂੰ ਮਿਲ ਸਕਦੇ ਹੋ। ਸਾਰੇ ਸੰਗਤ ਦਾ ਧੰਨਵਾਦ। ਸਤਿਗੁਰਾਂ ਦਾ ਕੋਟਾਨ ਕੋਟ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।